ਬਾਬਾ ਜੀ ਵਾਹਿਗੁਰੂ ਨਾ ਜਪਾਓ, ਕੱਲੀ ਕਥਾ ਸੁਣਾਓ। ਕਿਉਂ? ਕਥਾ ਤੇ ਗੱਲਾਂ ਵਾ, ਥੋਥੀਆਂ ਗੱਲਾਂ ਹੀ। ਮਹਾਰਾਜ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ 108 ਗ੍ਰੰਥ ਵੱਡੇ ਮੰਨੇ ਆ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ। ਚਾਰ ਵੇਦ ਗਿਣ ਲਿਓ, 6 ਸ਼ਾਸਤਰ, 18 ਪੁਰਾਣ, 27 ਸਿਮਰਤੀਆਂ, 52 ਉਪਨਿਸ਼ਦਾਂ, ਇਹ ਸਾਰੇ ਗਾਇਤਰੀ ਮੰਤਰ ਇਕੱਠੇ ਹੋ ਕੇ ਆਏ। ਜਦੋਂ ਮਹਾਰਾਜ ਨੇ ਸਰੂਪ ਗੁਰੂ ਰਾਮਸਰ ਵਾਲੀ ਜਗ੍ਹਾ ਤੇ ਬੀੜ ਬੱਧੀ ਨਾ, ਸਾਰੇ ਆਏ ਤੇ ਇਹਨਾਂ ਨੇ ਆ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਪਿਤਾ ਜੀ ਦੇ ਦਰਸ਼ਨ ਕੀਤੇ ਤੇ ਮਹਾਰਾਜ ਸਾਹਿਬ ਕਹਿੰਦੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਦੱਸੋ ਕੀ ਸੇਵਾ ਕਰੀਏ? ਤੇ ਸਾਰੀਆਂ ਪੋਥੀਆਂ ਦੇ ਅੱਖਾਂ 'ਚ ਜਲ ਆਇਆ, ਭਾਵਨਾ ਨਾਲ ਸੁਣਾਉਂਦੇ ਆ। ਹੁਣ ਇਹ ਨਾ ਕੋਈ ਕਹਿ ਦੇ ਵੀ ਪੋਥੀਆਂ ਵੀ ਤੁਰਦੀਆਂ, ਆਖੋ ਸਤਨਾਮ। ਪਤਾ ਕੋਈ ਨਹੀਂ ਨਾ ਕਿੱਧਰ ਨੂੰ ਘੁੰਮ ਜਾਣਾ, ਸਾਡੇ ਵਿਦਵਾਨ ਬੜੇ ਨਾ, ਭਾਵਨਾ ਪੇਸ਼ ਕਰ ਰਹੇ ਆ। ਸਾਰੀਆਂ ਪੋਥੀਆਂ, ਸਾਰੇ ਗ੍ਰੰਥ ਇਕੱਠੇ ਹੋ ਕੇ ਚੱਲ ਕੇ ਆਏ ਕਿਹਦੇ ਕੋਲੇ? ਗੁਰੂ ਅਰਜਨ ਸਾਹਿਬ ਮਹਾਰਾਜ ਕੋਲੇ। ਪਾਤਸ਼ਾਹ ਕਹਿੰਦੇ ਕੀ ਸੇਵਾ ਕਰੀਏ? ਕਹਿੰਦੇ ਦਾਤਿਆ ਸੇਵਾ ਤੇ ਅਸੀਂ ਕਰਨੀ ਹੈ ਦੁਨੀਆ ਦੀ। ਮਹਾਰਾਜ ਕਹਿੰਦੇ ਅੱਖਾਂ 'ਚ ਪਾਣੀ ਕਿਉਂ ਆਇਆ? ਕਹਿੰਦੇ ਇਸ ਕਰਕੇ ਆਇਆ ਕਿ ਸਾਨੂੰ ਕੋਈ ਪੜ੍ਹਦਾ ਨਹੀਂ ਹੋਣਾ। ਆਖੋ ਸਤਨਾਮ ਸ੍ਰੀ। ਓਏ ਅਸੀਂ ਵੇਦ ਕਿੱਥੋਂ ਪੜ੍ਹਨੇ, ਸ਼ਾਸਤਰ ਕਿੱਥੋਂ ਪੜ੍ਹਨੇ, ਸਿਮਰਤੀਆਂ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕੀ ਪੜ੍ਹਨਾ ਤੇ ਜਪਜੀ ਸਾਹਿਬ ਦੀ ਸੰਥਿਆ ਨਹੀਂ ਕੀਤੀ। ਆਖੋ ਸਤਨਾਮ। ਦੂਜੀਆਂ ਪੜ੍ਹਾਈਆਂ ਕਰੀ ਜਾਂਦੇ, ਨਿਤਨੇਮ ਹੀ ਸਿੱਖ ਲਈਏ। ਆਪਣਾ ਦੇਹ ਚੁਰੂ ਪਰ ਪਾਨੀ ਤੇ ਨਿੰਦੈ ਜਿਹ ਗੰਗਾ ਆਨੀ। ਕੋਈ ਨਿੰਦਿਆ ਉਹਨਾਂ ਦੀ ਕਰਦੇ ਜਿਨ੍ਹਾਂ ਨੂੰ ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਕੰਠ ਸੀ। ਗੱਜ ਕੇ ਆਖੋ ਸਤਨਾਮ। ਤੂੰ ਨਿਤਨੇਮ ਹੀ ਸੁਣਾ ਦੇ, ਚੱਲ ਇੰਨਾ ਹੀ ਬੜਾ, ਅੱਜ ਬਹੁਤ ਬੁਰਾ ਹਾਲ ਹੈ। ਇਹ ਸਾਰੇ ਗ੍ਰੰਥ ਆ ਕੇ ਵਿਰਾਗ ਵਿੱਚ ਕਹਿੰਦੇ ਦਾਤਾ ਸਾਨੂੰ ਕੋਈ ਨਹੀਂ ਪੜ੍ਹਦਾ, ਜਿੱਥੇ ਪਏ ਉੱਥੇ ਰੁਲ ਚੱਲੇ, ਮਿੱਟੀ ਜੰਮ ਗਈ ਘੱਟਾ, ਲਾਇਬ੍ਰੇਰੀਆਂ ਬੰਦ ਹੋ ਗਈਆਂ, ਹੁਣ ਫੇਸਬੁੱਕ WhatsApp ਚੱਲ ਰਿਹਾ। ਆਖੋ ਸਤਨਾਮ। ਜਿੰਨੀ ਗੰਦੀ ਰੀਲ ਪਾਓ ਓਨੇ ਵਿਊ ਤੇ ਪੈਸਾ। ਤੇ ਮੈਂ ਇੱਕ ਦਿਨ ਸਹਿਜ ਪਾਠ ਕਰ ਰਿਹਾ ਸੀ, ਉੱਥੇ ਮਹਾਰਾਜ ਨੇ ਬੜਾ ਸੁੰਦਰ ਜ਼ਿਕਰ ਕੀਤਾ ਚੌਂ ਯੁੱਗਾਂ ਦਾ। ਕਹਿੰਦੇ ਸਤਯੁਗ ਦੇ 4 ਪੈਰ ਸੀ, ਤ੍ਰੇਤੇ ਦੀਆਂ 3 ਲੱਤਾਂ, ਦਵਾਪਰ ਦੀਆਂ 2 ਟੰਗਾਂ, ਤੇ ਕਹਿੰਦੇ ਕਲਯੁਗ ਦੀ ਇੱਕੋ ਹੀ ਟੰਗ, ਇੱਕ ਪੈਰ ਚੱਲੇ ਮਾਇਆ ਮੋਹ ਵਧਾਏ। ਕਿੰਨੇ ਸੁੰਦਰ ਬਚਨ। ਕਹਿੰਦੇ ਕਲਯੁਗ ਦਾ ਇਹੋ ਜਿਹਾ ਸਮਾਂ ਆਉਣਾ, ਕੋਈ ਰਿਸ਼ਤਾ ਨਹੀਂ ਰਹਿ ਜਾਣਾ, ਕੋਈ ਗੁਰੂ ਪੀਰ ਨਹੀਂ, ਕੋਈ ਭਾਵਨਾ ਨਹੀਂ, ਕੋਈ ਮੁਹੱਬਤਾਂ ਨਹੀਂ ਰਹਿਣੀਆਂ, ਸਿਰਫ ਇੱਕੋ ਲੱਤ ਹੈ ਇਹਦੀ, ਮਾਇਆ ਮਾਇਆ ਮਾਇਆ। ਤੇ ਮੈਂ ਬੀਬੀ ਬਾਪੂ ਨੂੰ ਸਮਝਾਉਣਾ ਨਾ ਵੀ ਜਿਵੇਂ ਬੁੱਢੇ ਹੋਏ ਆ ਤੇ ਆਪਦੇ ਜਮ੍ਹਾਂ ਕਰਾ ਲਿਆ ਕਰੋ ਬੈਂਕ 'ਚ, ਆਖੋ ਵਾਹਿਗੁਰੂ। ਤੇ ਸਹੀ ਵੀ ਜਿਹਦੀ ਬੈਂਕ 'ਚ ਦਾਦੀ ਦਾਦੇ ਦੀ ਰੁਪਈਆ 5-7 ਲੱਖ ਆ ਤੇ ਉਹਨੂੰ ਚਾਹ ਮਿਲਣੀ ਜੇ, ਬੋਲੋ ਸਤਨਾਮ। ਇਹ ਕਰਕੇ ਹੁਣ ਤੁਸੀਂ ਕਮਾਈ ਕਰਦੇ, ਥੋੜ੍ਹਾ ਜਿਹਾ ਸੇਵਿੰਗ ਕਰੀ ਜਾਇਓ। ਜਿਸ ਬਜ਼ੁਰਗ ਦੇ ਖਾਤੇ 'ਚ ਅਕਾਊਂਟ 'ਚ ਪੈਸੇ ਹੋਣਗੇ, ਉਹਨੂੰ ਕਹਿਣਗੇ ਪਾਪਾ ਜੀ ਪਾਣੀ ਗਰਮ ਲੈਣਾ ਕਿ ਠੰਡਾ?
ਪਾਪਾ ਜੀ, ਤੁਸੀਂ ਮੱਥਾ ਟੇਕਣ ਜਾਣਾ, ਤੁਹਾਨੂੰ ਮੱਥਾ ਥੋੜਾ ਟੇਕਦਾ। ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ। ਕਹਿੰਦੇ ਸਾਰੇ ਸੁੱਖਾਂ ਦੇ ਸੰਗੀ ਆ। ਕਈਆਂ ਦੇ ਬਜ਼ੁਰਗਾਂ ਨੂੰ ਪੈਨਸ਼ਨ ਮਿਲਦੀ ਆ ਨਾ, ਉਹਨਾਂ ਦੀ ਟੌਰ ਆ ਘਰ 'ਚ, ਉਹਨਾਂ ਦੀ ਨਹੀਂ, ਉਹਨਾਂ ਦੀ ਪੈਨਸ਼ਨ ਦੀ ਆ। ਹੈ ਨਹੀਂ, ਮਾਇਆ ਕਾਰਨ ਧਾਵੀ ਮੂਰਖ ਲੋਕ। ਇਸ ਕਰਕੇ ਭਾਗਾਂ ਵਾਲਿਓ, ਜੇ ਮੈਂ ਕਿਤੇ ਗਲਤ ਹੋ ਜਾਂ, ਮੈਨੂੰ ਮਾਫ ਕਰ ਦਿਓ, ਕਿਉਂਕਿ ਜ਼ਬਾਨ ਹੈ ਨਾ, ਉਸ ਤਰ੍ਹਾਂ ਸੰਗਤ ਮਾਫ ਕਰ ਦਿੰਦੀ ਆ, ਗੁਰੂ ਵੀ ਮਾਫ ਕਰ ਦਿੰਦਾ, ਪਰ ਲਾਈਵ ਨਹੀਂ ਮਾਫ ਕਰਦਾ। ਆਖੋ ਵਾਹਿਗੁਰੂ। ਇਹ ਜਿਹੜੀ ਨਿਕਲ ਗਈ, ਪਤਾ ਨਹੀਂ ਕਿੱਥੋਂ ਤੱਕ, ਅਮਰੀਕਾ, ਕੈਨੇਡਾ, ਉਸੇ ਵੇਲੇ ਉੱਡ ਜਾਂਦੀ ਆ, ਸੰਗਤ ਬਖਸ਼ ਲੈਂਦੀ ਆ। ਇਸ ਕਰਕੇ ਆਪ ਜੀ ਵੱਡੇ ਹੋ, ਯਤਨ ਕਰਦੇ ਆ, ਆਪ ਜੀ ਪਿਆਰ ਕਰਦੇ ਹੋ, ਕਿਸੇ ਦੇ ਅੰਦਰ ਪਹੁੰਚ ਜੇ ਗੱਲ, ਕਿਸੇ ਨੂੰ ਪੱਲੇ ਬੰਨ੍ਹ ਲਿਓ। ਆਖੋ ਸਤਨਾਮ ਸ੍ਰੀ। ਮਹਾਰਾਜ ਸਹਿਜ ਪਾਠ ਕਰਦਿਆਂ ਬਾਣੀ 'ਚ ਝਰਨੇ ਫੁੱਟਦੇ। ਪਾਤਸ਼ਾਹ ਕਹਿੰਦੇ ਇਹੋ ਜਿਹਾ ਜ਼ਮਾਨਾ ਚੱਲਣ ਡਿਆ, ਕੋਈ ਕਿਸੇ ਦਾ ਪੁੱਤ ਨਹੀਂ, ਕੋਈ ਭਰਾ ਨਹੀਂ, ਕੁਝ ਨਹੀਂ। ਰੱਬ ਦਾ ਸ਼ੁਕਰ ਕਰਿਆ ਕਰੋ, ਇੰਨੀ ਸੰਗਤ ਨਾਮ ਜਪਣ ਡਈ, ਸ਼ੁਕਰ ਹੈ। ਮੈਂ ਕਹਿੰਦਾ ਇਹਦੂੰ ਉੱਤੇ ਕੁਝ ਨਹੀਂ। ਜਿੰਨਾ ਭਿਆਨਕ ਸਮਾਂ ਚੱਲਦਾ, ਘਰ ਦੇ ਜੀ ਚਾਰ ਉਹ ਨਹੀਂ ਇਕੱਠੇ ਬਹਿੰਦੇ। ਤੁਸੀਂ 400 500 ਜਾਣਾ ਕਦੋਂ ਦੇ ਬੈਠੇ ਜੇ, ਗੱਜ ਕੇ ਆਖੋ ਵਾਹਿਗੁਰੂ। ਇੰਨਾ ਹੀ ਬੜਾ ਸ਼ੁਕਰ ਕਰਿਆ ਕਰੋ। ਅਬ ਕਲੂ ਆਇਓ ਰੇ, ਇਕ ਨਾਮ ਬੋਵਹੁ ਬੋਵਹੁ। ਮਹਾਰਾਜ ਕਹਿੰਦੇ ਮਾਇਆ ਹੀ ਮਾਇਆ ਹੋ ਜਾਣੀ ਹੈ। ਕੋਈ ਸਾਧੂ ਵਿਰਲਾ ਲੱਭੇਗਾ, ਸੰਤ ਵਿਰਲਾ ਲੱਭੇਗਾ, ਧਾਰਮਿਕ ਬੰਦੇ ਦੀ ਜਗ੍ਹਾ ਦੇ ਉੱਤੇ ਸ਼ੈਤਾਨ ਬਹਿ ਜਾਣਗੇ। ਆਖੋ ਸਤਨਾਮ ਸ੍ਰੀ। ਸੰਗਤ ਦੀ ਮਾਇਆ ਦੀ ਦੁਰਵਰਤੋਂ ਹੋਊਗੀ। ਇਹ ਮਹਾਰਾਜ ਪਹਿਲਾਂ ਹੀ 500, 550 ਸਾਲ ਗੁਰਬਾਣੀ 'ਚ ਦਰਜ ਕਰ ਗਏ। ਤੁਸੀਂ ਕਿਸੇ ਨੂੰ ਮੰਦਾ ਨਾ ਬੋਲਿਆ ਕਰੋ। ਜਦੋਂ ਬਾਣੀ ਪੜ੍ਹਾਂਗੇ ਨਾ, ਬਾਣੀ 'ਚ ਸਭ ਕੁਝ ਹੀ ਨਿਕਲ ਆਉਣਾ। ਮਹਾਰਾਜ ਸਾਹਿਬ ਕਹਿੰਦੇ, ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਦੂਜਿਆਂ ਨੂੰ ਕਵਾਂਗੇ ਮਾਇਆ ਦਾ ਮੋਹ ਨਹੀਂ ਕਰਨਾ, ਮਾਇਆ ਬੜੀ ਭੈੜੀ ਹੁੰਦੀ ਹੈ। ਤੇ ਮੈਂ ਕਿਹਾ ਬਾਬਾ, ਜਿਹੜੀ ਆਪ ਚੈਨੀ ਪਾਈ 10 ਲੱਖ ਦੀ, ਇਹ ਲਾਹ ਉਰੇ। ਆਖੋ ਵਾਹਿਗੁਰੂ। ਹੈਂ? ਐਡਾ ਮੋਟਾ ਕੜਾ ਸੋਨੇ ਦਾ ਪਾਈ ਫਿਰਦਾ 2 ਕਿਲੋ ਦਾ, ਕਿਸੇ ਗਰੀਬ ਦੀ ਕਣਕ ਸੜ ਗਈ 4 ਕਿੱਲੇ, ਲਾਹ ਕੇ ਦੇ ਦੇ, ਵਿਚਾਰੇ ਦਾ ਕਰਜ਼ਾ ਲਹਿ ਜੂ। ਆਖੀਂ ਲਾਹ ਦੇਣਾ। ਮੈਂ ਨਿੰਦਿਆ ਨਹੀਂ, ਮੈਂ ਬਾਣੀ ਦੇ ਅਰਥ ਕਰ ਰਿਹਾ। ਮਹਾਰਾਜ ਕਹਿੰਦੇ, ਤੈਸਾ ਸਵਰਨ ਵਰਨ ਤੈਸੀ ਉਸ ਮਾਟੀ। ਉਹ ਸਾਧੂ ਕੀ ਹੋਇਆ? ਉਹਨੂੰ ਮਿੱਟੀ ਤੇ ਸੋਨੇ ਨਾਲ ਮਤਲਬ ਨਹੀਂ। ਤੇ ਜੇ ਅੱਜ ਅਸੀਂ ਇਹਨਾਂ ਸ਼ਬਦਾਂ ਨੂੰ ਅੰਦਰ ਵਸਾਈਏ ਤੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੀ ਧਰਤੀ ਤੇ ਕੋਈ ਗਰੀਬ ਰਹਿ ਜੂ ਸਿੱਖ। ਕਿਸੇ ਦੇ ਬੱਚੇ